ਮੈਂ ਉੱਥੇ ਲਿਖ ਕੇ ਪਾਇਆ ਉਹ ਚ ਕਿ ਕੀ ਕਦੇ ਦਸੰਬਰ 27, 28 ਜਿਹੜਾ, ਕੀ ਕਦੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਲੋਕ ਸਭਾ ਚੋਂ ਸ਼ਰਧਾਂਜਲੀ ਦਿੱਤੀ ਗਈ? ਉਹਨਾਂ ਦੀ ਯਾਦ ਦੇ ਵਿੱਚ ਮੌਨ ਰੱਖਿਆ ਗਿਆ? ਕੰਪਿਊਟਰ ਦੇ ਉੱਤੇ ਰਿਜ਼ਲਟ ਆਇਆ, ਨੋ, ਨੈਵਰ ਐਵਰ, ਕਦੇ ਵੀ ਨਹੀਂ। ਮੈਂ ਇੱਕ ਆਪਣੇ ਲੈਟਰ ਪੈਡ ਤੇ ਅਰਜੀ ਲਿਖੀ, ਮੈਂ ਮੈਡਮ ਸੁਮਿਤਰਾ ਮਹਾਜਨ ਜੀ ਕੋਲੇ ਚਲਾ ਗਿਆ। ਮੈਂ ਕਿਹਾ ਜੀ, ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਨਾਂ ਨੂੰ ਸ਼ਰਧਾਂਜਲੀ ਦਈਏ। 5 ਤੇ 7 ਸਾਲ ਦੀ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਲਾਸਾਨੀ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ। ਉਹਨਾਂ ਨੇ ਆਪਣੇ ਅਫਸਰ ਬੁਲਾਏ ਤੇ ਅਫਸਰ ਕਹਿੰਦੇ, ਜੀ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ। ਮੈਂ ਕਿਹਾ ਜੀ ਫਿਰ ਇਹੀ ਤਾਂ ਦੁੱਖ ਹੈ, ਆਪਾਂ ਸ਼ੁਰੂ ਕਰ ਦਿੰਨੇ ਆ। ਮੈਡਮ ਸੁਮਿਤਰਾ ਮਹਾਜਨ ਜੀ ਕਹਿੰਦੇ, ਮੈਨੂੰ ਲਿਖ ਕੇ ਦਿਓ ਸਾਰਾ ਕੁਝ, ਡਿਟੇਲ। ਮੈਂ ਲਿਖ ਕੇ ਦੇਤੀ ਸਾਰੀ ਡਿਟੇਲ ਕਿ 1705 ਈਸਵੀ ਦੇ ਵਿੱਚ ਸੂਬਾ ਸਰਹੰਦ ਨੇ 5 ਸਾਲ ਤੇ 7 ਸਾਲ ਦੀ ਉਮਰ 'ਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ 'ਚ ਚਿਣਾਇਆ। ਮੈਂ ਨਾਲ ਇਹ ਵੀ ਲਿਖਤਾ ਕਿ ਜਿਸ ਵੇਲੇ ਨੀਹਾਂ 'ਚ ਚਿਣਵਾ ਰਹੇ ਸੀ, ਜਦੋਂ ਦੀਵਾਰ ਕੰਧ ਗੋਡਿਆਂ ਤੱਕ ਪਹੁੰਚੀ ਤਾਂ ਗੋਡੇ ਬਾਹਰ ਸੀ। ਰਦਾ ਸਿੱਧਾ ਕਰਾਉਣ ਵਾਸਤੇ ਇੱਟ ਨਹੀਂ ਛਿੱਲੀ ਗਈ, ਗੋਡੇ ਛਿੱਲੇ ਗਏ ਚਾਰੇ। ਇਹ ਵੀ ਲਿਖਤਾ। ਨਾਲ ਮੈਂ ਇਹ ਵੀ ਦੱਸਤਾ ਕਿ ਜਿਸ ਵੇਲੇ ਕੰਧ ਉੱਪਰ ਵਧ ਰਹੀ ਸੀ ਤਾਂ ਬਾਬਾ ਜੋਰਾਵਰ ਸਿੰਘ ਜੀ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਦੀ ਅੱਖਾਂ 'ਚੋਂ ਅੱਥਰੂ ਆ ਗਏ। ਤਾਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਕਹਿੰਦੇ, ਭਾਈ ਸਾਹਿਬ, ਤੁਹਾਡੀਆਂ ਅੱਖਾਂ 'ਚੋਂ ਅੱਥਰੂ ਨੇ, ਕੀ ਮੌਤ ਤੋਂ ਡਰ ਲੱਗਦਾ ਹੈ? ਤਾਂ ਬਾਬਾ ਜੋਰਾਵਰ ਸਿੰਘ ਕਹਿੰਦੇ, ਫਤਿਹ, ਮੌਤ ਤੋਂ ਨਹੀਂ ਡਰ ਲੱਗਦਾ, ਤੇਰੇ ਬਾਰੇ ਸੋਚ ਕੇ ਅੱਖਾਂ 'ਚ ਅੱਥਰੂ ਨੇ। ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ 'ਚ ਸੀ, ਜਾਏਂਗਾ ਮੇਰੇ ਤੋਂ ਪਹਿਲਾਂ। ਕਿਉਂਕਿ ਕੱਦ ਛੋਟਾ ਸੀ ਤਾਂ ਗਰਦਨ ਤੱਕ, ਗਲੇ ਤੱਕ ਕੰਧ ਉਹਨਾਂ ਦੇ ਪਹਿਲਾਂ ਪਹੁੰਚਣੀ ਸੀ। ਮੈਨੂੰ ਮੈਡਮ ਸਪੀਕਰ ਕਹਿੰਦੇ ਵੀ ਸਦਨ 'ਚ ਕਈ ਦਿਨਾਂ ਤੋਂ ਰੌਲਾ ਪਈ ਜਾਂਦਾ, ਚੱਲਣ ਨਹੀਂ ਦਿੰਦੇ ਵਿਰੋਧੀ ਪਾਰਟੀਆਂ ਵਾਲੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਮਨਾ ਲੂੰਗਾ, ਆਂਧਰਾ ਪ੍ਰਦੇਸ਼ ਵਾਲੇ ਨੇ, ਉਹਨੂੰ ਮੈਂ ਮਨਾ ਲੂੰਗਾ ਜੀ, ਬੀਜੇਪੀ ਵਾਲਿਆਂ ਨੂੰ ਤੁਸੀਂ ਸੰਭਾਲ ਲਿਓ ਤੇ ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਇੱਕ ਵਾਰੀ ਸ਼ਰਧਾਂਜਲੀ ਸਮਾਗਮ ਹੋ ਲੈਣ ਦਿਓ। ਕਹਿੰਦੇ ਠੀਕ ਹੈ। ਮੈਂ ਅਗਲੇ ਦਿਨ 10 ਕੁ ਵਜੇ ਗਿਆ ਸਿੱਧਾ ਦਫ਼ਤਰ 'ਚ ਉਹਨਾਂ ਦੇ, ਆਂਧਰਾ ਵਾਲਿਆਂ ਦੇ। ਮੈਂ ਕਿਹਾ ਜੀ ਅੱਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ, ਮੈਂ ਇਹ ਗੱਲ ਸੁਣਾ ਰਿਹਾ ਕਿ ਜਦੋਂ ਕੋਈ ਸੇਵਾ ਲੈਣੀ ਹੋਵੇ ਪ੍ਰਮਾਤਮਾ ਨੇ ਕਿਸੇ ਤੋਂ, ਤਾਂ ਕਿਵੇਂ ਪ੍ਰਮਾਤਮਾ ਬਲ ਬੁੱਧੀ ਬਖਸ਼ਦਾ ਹੈ। ਤਾਂ ਮੈਂ ਕਿਹਾ ਯਾਰ ਅੱਜ ਮੈਂ ਤੁਹਾਡਾ ਸਾਥ ਦਿੰਨਾ, ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ, ਅੱਜ ਇੱਕ ਵਾਰੀ ਸ਼ਰਧਾਂਜਲੀ ਹੋ ਲੈਣ ਦਿਓ।
ਰੌਲਾ ਨਾ ਪਾਇਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ। ਉਹਨਾਂ ਦੇ ਲੀਡਰ ਨੇ ਕਹਿਤਾ ਕਿ ਜੋ ਮਾਨ ਸਾਹਿਬ ਨੇ ਕਿਹਾ ਆਪਾਂ ਅੱਜ ਕਰਾਂਗੇ, ਅੱਜ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਪਹਿਲਾਂ ਭੇਂਟ ਕਰਨੀ। 27 ਦਸੰਬਰ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ 11 ਵਜੇ ਲੋਕ ਸਭਾ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ, ਪਹਿਲੀ ਵਾਰ। ਔਰ ਇਹ ਗੱਲ ਰਿਕਾਰਡ ਤੇ ਗਈ। ਰਿਕਾਰਡ ਤੇ ਜਾਣ ਦਾ ਕੀ ਮਤਲਬ ਹੁੰਦਾ ਹੈ ਕਿ ਉੱਥੇ ਹੁਣ ਕੋਈ ਹੋਵੇ ਨਾ ਹੋਵੇ, ਉੱਥੇ ਕੋਈ ਅਰਜੀ ਅਗਲੇ ਸਾਲ ਲਿਖੇ ਨਾ ਲਿਖੇ, ਜਦੋਂ ਵੀ 27 ਦਸੰਬਰ ਆਊਗੀ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੇ ਬਿਨਾਂ ਉਹ ਸਭਾ ਸ਼ੁਰੂ ਨਹੀਂ ਹੋ ਸਕਦੀ। ਇਹਨੂੰ ਰਿਕਾਰਡ ਤੇ ਜਾਣਾ ਕਹਿੰਦੇ।
Subscribe to One India channel and never miss an update.